ਪੰਜਾਬੀਓ, ਸਤਿ ਸ੍ਰੀ ਅਕਾਲ। ਬਹੁਤ ਵੱਡੀ ਖਬਰ ਆ ਚੁੱਕੀ ਹੈ, ਜਿਵੇਂ ਕਿ ਸੀਐਮ ਭਗਵੰਤ ਮਾਨ ਨੂੰ ਦਰਅਸਲ Dimpy Dhillon ਨੇ ਫਸਾ ਦਿੱਤਾ। Dimpy Dhillon ਨੇ ਐ ਫਸਾ ਦਿੱਤਾ ਕਿ ਜਿਵੇਂ ਉਹਨਾਂ ਨੂੰ ਨੋਟਿਸ ਜਾਰੀ ਹੋਇਆ। ਗਿੱਦੜਬਾਹਾ ਦੇ ਵਿੱਚ ਇੱਕ ਚੋਣ ਕਮਿਸ਼ਨ ਵੱਲੋਂ ਇੱਕ ਨੋਟਿਸ ਜਾਰੀ ਭੇਜਿਆ ਗਿਆ। ਭੇਜਿਆ ਇਹ ਗਿਆ ਵੀ ਉਹਨੇ ਜਿਵੇਂ ਰਾਜਾ ਵੜਿੰਗ ਦੀ ਤੇ ਮਨਪ੍ਰੀਤ ਸਿੰਘ ਬਾਦਲ ਦੀ ਫੋਟੋ ਦੇ ਉੱਤੇ ਜਿਹੜਾ ਕ੍ਰਾਸ ਦਾ ਨਿਸ਼ਾਨ ਮਾਰਿਆ, ਤਾਂ ਉਹਦੇ ਉੱਤੇ ਵਿਵਾਦ ਖੜਾ ਹੋ ਗਿਆ ਤੇ ਸੀਐਮ ਭਗਵੰਤ ਮਾਨ ਵੀ ਫਸਾ ਦਿੱਤੇ। ਵਿੱਚੇ ਕਈ ਹੋਰ ਮੰਤਰੀ ਰਗੜੇ ਗਏ, ਜਿਵੇਂ ਕਿ Dimpy Dhillon ਨੂੰ ਨੋਟਿਸ ਜਾਰੀ ਹੋ ਗਿਆ। ਉਸ ਤੋਂ ਬਾਅਦ ਵੱਡਾ ਵਿਵਾਦ ਖੜਾ ਹੋਇਆ, ਜਿਹੜੀ ਰਾਜਾ ਵੜਿੰਗ ਦੇ ਘਰ ਵਾਲੀ ਹੈ ਅਮਰਤਾ ਵੜਿੰਗ, ਤਾਂ ਉਹਨਾਂ ਨੇ ਇੱਕ ਚਿੱਠੀ ਦੇ ਜ਼ਰੀਏ ਸ਼ਿਕਾਇਤ ਭੇਜੀ ਸੀ, ਤਾਂ ਉਹਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿਹੜਾ ਪੰਜਾਬ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੁਆਰਾ ਜਿਹੜਾ ਕਿ Dimpy Dhillon ਨੂੰ ਉੱਥੇ ਉਮੀਦਵਾਰ ਐਲਾਨਿਆ ਗਿਆ ਸੀ, ਤਾਂ ਉਸ ਦੇ ਉੱਤੇ ਵੱਡਾ ਐਕਸ਼ਨ ਹੋ ਚੁੱਕਿਆ, ਨਾਲ ਹੀ ਰਗੜੇ ਗਏ ਸੀਐਮ ਮਾਨ। ਤਾਂ ਪਹਿਲਾਂ ਮੈਂ ਤੁਹਾਨੂੰ ਇਹ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਅਗਲੇ ਜਿਹੜੇ ਵਿਚਾਰ ਨੇ, ਬੜੇ ਹੀ ਅਹਿਮ ਚਰਚਾ ਹੈਗੀ, ਤਾਂ ਉਸ ਤੇ ਆਪਾਂ ਜ਼ਰੂਰ ਕਰਨੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੀ ਵੱਡੀ ਗੱਲ ਹੈ, ਜਿਹੜੀ ਕਿ ਕੱਲ ਅਕਾਲ ਤਖਤ ਸਾਹਿਬ ਦੇ ਉੱਥੇ ਮੱਥਾ ਟੇਕਣ ਗਏ ਸੀ, ਪਰ ਰਾਹਤ ਨਹੀਂ ਮਿਲੀ। ਉਹ ਵੀ ਯਾਨੀ ਇੱਕ ਫਸ ਸਕਦੇ ਨੇ, ਮੈਂ ਤੁਹਾਨੂੰ ਦੱਸੂਗਾ, ਪਹਿਲਾਂ ਇਸ ਨੂੰ ਸੁਣੋ।
ਉਹ ਇਹ ਸ਼ਿਕਾਇਤ ਕੀਤੀ, ਫਿਰ ਇਹ ਸ਼ਿਕਾਇਤ ਚੋਣ ਕਮਿਸ਼ਨ ਦੇ ਕੋਲ ਭੇਜੀ ਗਈ, ਫਿਰ ਚੋਣ ਕਮਿਸ਼ਨ ਨੇ ਨੋਟਿਸ ਜਾਰੀ ਕੀਤਾ ਤੇ ਆਖਿਆ ਕਿ ਭਾਈ 24 ਘੰਟਿਆਂ ਦੇ ਵਿੱਚ ਜਵਾਬ ਦਿਓ। ਹੁਣ ਕੀ ਕਹਿੰਦੇ ਨੇ? ਕਹਿੰਦੇ ਨੇ ਕਿ ਪੋਸਟਰ ਇਹਨਾਂ ਨੇ ਛਾਪੇ ਨੇ ਤੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਚਿਹਰੇ ਦੇ ਉੱਤੇ ਕਾਂਟਾ ਮਾਰਿਆ ਹੋਇਆ ਹੈ ਕਾਲੇ ਰੰਗ ਦੇ ਨਾਲ, ਔਰ ਦੂਜੇ ਪਾਸੇ ਭਾਜਪਾ ਦੇ ਉਮੀਦਵਾਰ ਨੇ ਮਨਪ੍ਰੀਤ ਬਾਦਲ, ਉਹਨਾਂ ਦੇ ਚਿਹਰੇ ਦੇ ਉੱਤੇ ਕਾਂਟਾ ਮਾਰਿਆ ਹੋਇਆ। ਹਾਲਾਂਕਿ ਸ਼ਿਕਾਇਤ ਕਾਂਗਰਸ ਵੱਲੋਂ ਦਿੱਤੀ ਗਈ ਹੈ। ਕਾਂਗਰਸ ਦੀ ਉਮੀਦਵਾਰ ਨੇ ਸ਼ਿਕਾਇਤ ਦਿੱਤੀ ਹੈ ਕਿ ਇਹ ਕੁਝ ਕੀਤਾ ਜਾ ਰਿਹਾ ਹੈ, ਤਸਵੀਰਾਂ ਜਿਹੜੀਆਂ ਨੇ ਇਹਨਾਂ ਦੀਆਂ ਲਗਾਈਆਂ ਜਾ ਰਹੀਆਂ ਨੇ ਔਰ ਇਸ ਤਰੀਕੇ ਦੇ ਨਾਲ ਰਿਪਰੈਜ਼ੈਂਟ ਕੀਤਾ ਜਾ ਰਿਹਾ, ਚਿਹਰਿਆਂ ਦੇ ਉੱਤੇ ਕਾਲੇ ਰੰਗ ਦੇ ਕ੍ਰਾਸ ਮਾਰੇ ਜਾ ਰਹੇ ਨੇ। ਸੋ ਜਿਹੜੇ ਅਫਸਰ ਨੇ, ਚੋਣ ਅਫਸਰਾਂ ਨੇ ਕਿਹਾ ਕਿ ਨੋਟਿਸ ਜਾਰੀ ਕੀਤਾ ਔਰ ਆਖਿਆ ਹੈ ਕਿ ਤੁਸੀਂ ਮਨਜ਼ੂਰੀ ਲਈ ਹੈ ਇਸ ਤਰ੍ਹਾਂ ਦੇ ਪੋਸਟਰ ਲਗਾਉਣ ਵਾਸਤੇ? ਤੁਸੀਂ ਕਿਵੇਂ ਇਸ ਤਰ੍ਹਾਂ ਦੇ ਪੋਸਟਰ ਜਿਹੜੇ ਆ ਉਹ ਲਗਾ ਸਕਦੇ ਹੋ? ਇਹ ਲੱਗ ਹੀ ਨਹੀਂ ਸਕਦੀਆਂ ਇਸ ਤਰ੍ਹਾਂ ਦੀਆਂ ਤਸਵੀਰਾਂ ਪੋਸਟਰਾਂ ਦੇ ਵਿੱਚ। ਕਹਿੰਦੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਪੋਸਟਰ ਤੁਸੀਂ ਲਾਏ ਨੇ ਇਹ ਹਟਾਓ ਔਰ ਨਹੀਂ ਤਾਂ ਫਿਰ ਤੁਹਾਡੇ ਖਿਲਾਫ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। ਹੁਣ ਇੱਥੇ ਸਵਾਲ ਇਹ ਹੈ ਕਿ ਇੱਕ ਪਾਸੇ ਪੋਸਟਰ ਲੱਗ ਗਏ ਔਰ ਪੋਸਟਰ ਲਗਾਉਣ ਤੋਂ ਬਾਅਦ ਜਿਹੜੀ ਕਾਰਵਾਈ ਵੇਖਣ ਨੂੰ ਮਿਲੀ ਹੈ ਉਹ ਵੱਖਰੀ, ਔਰ ਦੂਜੇ ਪਾਸੇ ਇਹ ਕਿ ਪੋਸਟਰ ਲਗਾਉਣ ਤੇ ਖਰਚਾ
ਗੱਲ ਇਹ ਹੈ ਵੀ ਜਿਵੇਂ ਹੁਣ ਭਗਵੰਤ ਮਾਨ ਦਰਅਸਲ ਨਵੀਆਂ ਨਵੀਆਂ ਜਿਹੜੀਆਂ ਖੇਡਾਂ ਖੇਡ ਰਿਹਾ ਪੰਜਾਬ ਦੇ ਵਿੱਚ, ਉਹਦੇ ਨਾਲ ਫਾਇਦਾ ਨਹੀਂ, ਬਲਕਿ ਖੁਦ ਆਪ ਹੀ ਫਸ ਰਿਹਾ। ਆਪਦੇ ਉਮੀਦਵਾਰਾਂ ਦੇ ਉੱਤੇ ਧਿਆਨ ਨਹੀਂ, ਪੰਜਾਬ ਦੇ ਵਿੱਚ ਕੀ ਹੋ ਰਿਹਾ ਕੋਈ ਧਿਆਨ ਨਹੀਂ, ਸਿਰਫ ਜਿੱਥੇ ਇਕੱਲਾ ਫਿਰਦਾ ਉੱਥੇ ਫਿਰਦਾ। ਟੋਚਕਲੇ ਕਹਾਣੀਆਂ, ਗੱਪ ਸ਼ੜੱਪ, ਜਨਤਾ ਨੂੰ ਮਾਰਨ ਤੇ ਜ਼ੋਰ ਦੇ ਰੱਖਿਆ ਭਗਵੰਤ ਮਾਨ ਨੇ। ਚਾਰੇ ਪਾਸਿਓਂ ਅੱਡੀ ਚੋਟੀ ਦਾ ਜ਼ੋਰ ਲੱਗਿਆ ਵੀ ਮੈਂ ਗੱਪ ਸ਼ੜੱਪ ਮਾਰ ਕੇ ਸਾਡੇ ਉਮੀਦਵਾਰਾਂ ਨੂੰ ਇੱਥੋਂ ਕੱਢ ਕੇ ਲੈ ਜਾਊਂਗਾ, ਜਿਤਾ ਕੇ ਲੈ ਜਾਊਂਗਾ, ਪਰ ਨਹੀਂ, ਚੋਣ ਕਮਿਸ਼ਨ ਜਿਹਦੇ ਬੰਦੇ ਦੇ ਉੱਤੇ ਨੋਟਿਸ ਜਾਰੀ ਕਰਦਾ ਤਾਂ ਉਸ ਤੇ ਬਹੁਤ ਵੱਡਾ ਅਕਸ ਪੈਦਾ ਹੋ ਜਾਂਦਾ ਹੈ, ਜਿਵੇਂ ਕਿ ਉਹਦੀ ਜਿੱਤਣ ਦੀ ਸੰਭਾਵਨਾ ਤਾਂ ਬਿਲਕੁਲ ਹੀ ਨਹੀਂ, ਬਿਲਕੁਲ ਹੀ ਨਹੀਂ ਹੈਗੀ। ਕਿਉਂ? ਕਿਉਂਕਿ ਜਦੋਂ ਚੋਣ ਕਮਿਸ਼ਨ ਇੱਕ ਐਸੀ ਪ੍ਰਕਿਰਿਆ ਹੁੰਦੀ ਹੈ ਉਹਨਾਂ ਦੀ, ਜਦੋਂ ਜਿਨ੍ਹਾਂ ਦੇ ਉੱਤੇ ਉਹ ਧੱਬਾ ਲਾਉਣ ਨੂੰ ਜਾਣ, ਨੋਟਿਸ ਜਾਰੀ ਕਰ ਦੇਣ, ਤੇ ਜਨਤਾ ਦੇ ਉੱਤੇ ਕੀ ਅਕਸ ਪੈਂਦਾ ਹੈ, ਇਹ ਤੁਸੀਂ ਆਪ ਸਮਝ ਸਕਦੇ ਹੋ। ਖੁਦ ਭਗਵੰਤ ਮਾਨ ਵੀ ਫਸਾ ਦਿੱਤਾ ਹੈ ਇਹਨਾਂ ਗੱਲਾਂ ਦੇ ਵਿੱਚ, ਘੇਰੇ ਦੇ ਵਿੱਚ ਲੈ ਲਿਆ, ਕਿਉਂਕਿ ਜਿਹੜੇ ਕਾਟੇ ਦੇ ਕ੍ਰਾਸ ਦੇ ਨਿਸ਼ਾਨ ਮਾਰੇ ਨੇ ਉਹ ਤਸਵੀਰਾਂ ਦੇ ਉੱਤੇ, ਉਹ ਮਨਪ੍ਰੀਤ ਸਿੰਘ ਬਾਦਲ, ਰਾਜਾ ਵੜਿੰਗ, ਇਹਨਾਂ ਦੋਨਾਂ ਦੀਆਂ ਤਸਵੀਰਾਂ ਦੇ ਉੱਤੇ, ਨਾ ਕਿ ਆਪਣੇ ਆਪ ਦੇ ਲੋਕਾਂ ਦੀਆਂ, ਯਾਨੀ ਆਪਣੀ ਤਸਵੀਰ ਦੇ ਉੱਤੇ ਨਹੀਂ। ਤਾਂ ਹੁਣ Dimpy Dhillon ਦੀ ਹਰ ਆਏ ਦਿਨ ਇੱਕ ਵੀਡੀਓ ਵਾਇਰਲ ਹੋ ਜਾਂਦੀ ਆ। ਕਦੇ ਸੀਐਮ ਮਾਨ ਨੂੰ ਕਹਿੰਦੇ ਨੇ ਵੀ ਇਹਨਾਂ ਨੇ ਐਂ ਕਰਤਾ ਜੀ, ਫਲਾਨਾ ਕਰਤਾ ਜੀ, ਤਾਂ ਹੁਣ ਖੁਦ ਹੀ ਫਸ ਗਏ ਨੇ ਤੇ ਨਾਲ ਹੀ ਭਗਵੰਤ ਮਾਨ ਨੂੰ ਵੀ ਰਗੜ ਦਿੱਤਾ, ਕਿਉਂਕਿ ਜਦੋਂ ਇੱਕ ਮੁੱਖ ਮੰਤਰੀ ਦੇ ਦੁਆਰਾ ਕੋਈ ਉਮੀਦਵਾਰ ਨੂੰ ਉਤਾਰਿਆ ਗਿਆ ਹੋਵੇ ਤਾਂ ਉਸ ਉਮੀਦਵਾਰ ਦੇ ਜਿਹੜੇ ਲੱਛਣ ਨੇ ਜਾਂ ਫਿਰ ਜਿਹੜੀ ਨੀਤੀ ਆ ਜਾਂ ਜਿਹੜੇ ਕਰਤੂਤਾਂ ਨੇ ਕਹਿ ਸਕਦੇ ਆ ਪੰਜਾਬੀ ਦੇ ਵਿੱਚ, ਤਾਂ ਉਹ ਤੁਹਾਡੇ ਸਾਹਮਣੇ ਆ ਰਹੀਆਂ ਨੇ। ਤਾਂ ਹੁਣ ਭਗਵੰਤ ਮਾਨ ਕਿੱਧਰ ਭੱਜੂ, ਇਹ ਲੋਕ ਕਹਿ ਰਹੇ ਨੇ ਵੀ ਭੱਜੂ ਕਿੱਧਰ। ਹੁਣ ਭਗਵੰਤ ਮਾਨ ਫਸ ਚੁੱਕੇ ਨੇ, ਆਪਣੇ ਹੀ ਲੋਕ ਇਹਦੀਆਂ ਲੱਤਾਂ ਖਿੱਚਣ ਤੇ ਤੁਲੇ ਹੋਏ ਆ ਤੇ ਸੀਐਮ ਭਗਵੰਤ ਮਾਨ ਨੂੰ ਇਹ ਹੈ ਵੀ ਮੈਂ ਦੁਬਾਰਾ ਤੋਂ ਐਕਟਿਵ ਹੋ ਜਾਊਂਗਾ, ਆ ਜਾਊਂਗਾ। ਨਹੀਂ, ਕਿਉਂਕਿ ਤੇਰੇ ਹੀ ਜਿਹੜੇ ਉਮੀਦਵਾਰ ਨੇ ਜਾਂ ਤੇਰੇ ਲੀਡਰ ਨੇ ਆਸ-ਪਾਸ ਦੇ ਜਿੰਨੇ ਦੋ ਚਾਰ ਹੈ, ਤਾਂ ਉਹ ਤੈਨੂੰ ਡੇਗਣਾ ਹੀ ਚਾਹੁੰਦੇ ਆ, ਤੈਨੂੰ ਬਣਿਆ ਰਹਿਣਾ ਚਾਹੁੰਦੇ ਵੀ ਇਹ ਬਣਿਆ ਰਵੇ ਨਾ, ਕਿਉਂਕਿ ਇਹ ਉਮੀਦਵਾਰ ਤੇਰੇ ਮਗਰ ਪਏ ਹੋਏ ਨੇ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਉਹ ਅਰਵਿੰਦ ਕੇਜਰੀਵਾਲ ਦੀ ਹੈ, ਉਹ ਵੀ ਤੁਸੀਂ ਜਾਣਦੇ ਹੋ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਅੰਦਰੋਂ ਅੰਦਰੀ ਇੱਕ ਐਸੀ ਮਤਲਬ ਮੁਹਿੰਮ ਚਲਾਈ ਹੈ, ਇਹਨਾਂ ਦੇ ਜਿਹੜੇ ਨਾਲ ਦੇ ਬੰਦੇ ਨੇ ਸੀਐਮ ਭਗਵੰਤ ਮਾਨ ਦੇ, ਉਹਨਾਂ ਦੇ ਵੀ ਕੰਨਾਂ ਦੇ ਵਿੱਚ ਫੂਕ ਮਾਰੀ ਹੋਈ ਹੈ। ਤੇ ਭਗਵੰਤ ਮਾਨ ਨੂੰ ਕੀ ਲੱਗਦਾ ਵੀ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਬਣਾ ਲੂੰਗਾ? ਨਹੀਂ ਬਣਾ ਸਕਦਾ। ਸਾਡੇ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ। ਤਾਂ ਹੁਣ ਤੁਸੀਂ ਸਮਝੋ ਵੀ ਜਦੋਂ Dimpy Dhillon ਨੂੰ ਨੋਟਿਸ ਜਾਰੀ ਹੋ ਗਿਆ, ਬਦਨਾਮੀ ਕਿਹਦੀ ਹੈ, ਉਮੀਦਵਾਰ ਕਿਹਦਾ? ਉਹ ਆਮ ਆਦਮੀ ਪਾਰਟੀ ਦਾ, ਤੇ ਉਹ ਧੱਬਾ ਕਿਹਦੇ ਤੇ ਲੱਗਦਾ? ਸੀਐਮ ਭਗਵੰਤ ਮਾਨ ਤੇ। ਤਾਂ ਇਹ ਹੈ ਸਾਡੇ ਪੰਜਾਬ ਦੀ ਕਹਾਣੀ ਪੰਜਾਬੀਓ। ਤੇ ਇਹਦੇ ਵਿੱਚ ਤੁਸੀਂ ਹੁਣ ਦੇਖੋ ਵੀ ਕਿਹੜੇ ਕਿਹੜੇ ਹਥਕੰਡੇ ਅਪਣਾ ਰਹੇ ਨੇ ਜਿੱਤਣ ਦੇ ਲਈ ਯਾਰ। ਪਹਿਲਾਂ ਰੇਹ ਭੇਜੀ ਉੱਥੇ ਭਗਵੰਤ ਮਾਨ ਨੇ ਗਿੱਦੜਬਾਹੇ ਟ੍ਰੇਨ ਦੇ ਜ਼ਰੀਏ, ਉੱਥੇ ਲੋਕਾਂ ਨੂੰ ਕਿਹਾ ਵੀ ਡੀਏਪੀ ਲੈ ਜਾਓ ਚੱਕ ਕੇ 26,000 ਏਕੜ ਦੀ, ਯਾਨੀ ਉਹਨੇ 26,000 ਗੱਟਾ ਲਹਾਇਆ ਸੀ। ਤਾਂ ਇਹ ਝਾਂਸੇ 'ਚ ਲੈਂਦੇ ਨੇ ਸਾਡੇ ਲੋਕਾਂ ਨੂੰ, ਪਰ ਸਾਡੇ ਲੋਕ ਝਾਂਸੇ 'ਚ ਨਹੀਂ ਆਉਂਦੇ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੰਨਾ ਮਰਜ਼ੀ ਯਤਨ ਕਰ ਲੈਣ, ਸਾਡੇ ਲੋਕ ਇਹਨਾਂ ਦੇ ਪਲੇਂਜੇ 'ਚ ਨਹੀਂ ਆਉਣਾ ਚਾਹੁੰਦੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਆ ਅਗਲੇ ਟੌਪਿਕ।